ਹਾਂਜੀ, ਕੁਝ ਚੀਜ਼ਾਂ ਜਿਹੜੀਆਂ ਅ, ਉਹਨਾਂ ਦੀ ਇੱਕ ਬੁੱਕ ਪਬਲਿਸ਼ ਹੋਣ ਵਾਲੀ ਸੀ। ਅ, ਮੇਰੀ ਉਹਨਾਂ ਨਾਲ ਗੱਲ ਹੋਈ ਸੀ ਦੋ ਕੁ ਦਿਨ ਪਹਿਲਾਂ, ਪਬਲਿਸ਼ਰ ਨਾਲ ਵੀ ਗੱਲ ਹੋਈ ਸੀ ਵੀ ਉਹ ਕਹਿੰਦੇ ਸੀ ਵੀ ਇੱਕ ਬੁੱਕ ਹੋਰ ਆਉਣੀ ਆ, ਪਰ ਉਹਨਾਂ ਨੇ ਉਹਨਾਂ ਨੂੰ ਅਜੇ ਪਬਲਿਸ਼ਰ ਹਾਊਸ ਵਿੱਚ ਦਿੱਤੀ ਨਹੀਂ ਸੀ। ਸੋ ਮੈਨੂੰ ਉਮੀਦ ਹੈ ਵੀ ਥੋੜੇ ਟਾਈਮ ਵਿੱਚ ਅ, ਉਹ ਬੁੱਕ ਵੀ ਰਿਲੀਜ਼ ਹੋਊਗੀ। ਅ, ਉਹਨਾਂ ਦੀ ਬੁੱਕ ਤਿਆਰ ਸੀ ਬਿਲਕੁਲ ਰਿਲੀਜ਼ ਹੋਣ ਨੂੰ, ਸੋ ਉਹ ਜਲਦੀ ਆਊਗੀ। ਵੀਹ ਤਰੀਕ ਸੋਮਵਾਰ ਨੂੰ ਅ, ਗੁਰਦੁਆਰਾ ਮਾਈ ਬਿਸ਼ਨ ਕੌਰ, ਸ਼ਾਂਤ ਪਾਰਕ, ਆਸ਼ਾਪੁਰੀ, ਲੁਧਿਆਣੇ ਲੁਧਿਆਣੇ ਵਿਖੇ ਅ, ਗਿਆਰਾਂ ਤੋਂ ਇੱਕ ਵਜੇ ਤੱਕ ਹੋਊਗਾ।
ਇਹ ਸਾਰੇ ਪੰਜਾਬੀ ਜਗਤ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਔਰ ਪੰਜਾਬੀ ਸਾਹਿਤ ਨੂੰ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ, ਮੈਂ ਤੇ ਸਾਡੇ ਐਕਸੀਅਨ ਸਾਹਿਬ ਕਲਚਰ ਡਿਪਾਰਟਮੈਂਟ ਤੋਂ ਔਰ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਹਾਜ਼ਰ ਹਾਂ। ਨਾ ਸਿਰਫ ਪਰਿਵਾਰ ਨੂੰ, ਪੰਜਾਬੀਆਂ ਨੂੰ ਇਹ ਜਿਹੜਾ ਘਾਟਾ ਹੈ ਕਦੀ ਪੂਰਾ ਨਹੀਂ ਹੋਏਗਾ। ਜਿਹੜਾ ਯੋਗਦਾਨ ਇਹਨਾਂ ਨੇ ਪੰਜਾਬੀ ਗਜ਼ਲਾਂ ਨੂੰ, ਪੰਜਾਬੀ ਲਿਟਰੇਚਰ ਨੂੰ ਦਿੱਤਾ, ਸ਼ਾਇਦ ਹੀ ਆ ਕੋਈ ਇਸ ਤਰ੍ਹਾਂ ਦਾ ਇਹ ਘਾਟਾ ਕੋਈ ਪੂਰਾ ਕਰ ਸਕੇ।